ਸ਼੍ਰੀ ਰਾਮਚੰਦਰ ਜੀ ਦੇ ਜਨਮ ਦਿਵਸ ਦੇ ਸੰਬੰਧ ਵਿੱਚ ਅੱਜ sri Ram ਮੰਦਰ 100 ਫੁੱਟੀ ਰੋਡ amritsar ਤੋਂ 11ਵੀਂ ਵਿਸ਼ਾਲ shobhayatra ਕੱਢੀ ਗਈ। shobhayatra ਦੇ ਦੌਰਾਨ ਵੱਖ-ਵੱਖ ਇਲਾਕਿਆਂ ਦੇ ਭਗਤਾਂ ਵੱਲੋਂ ਗੁਲਾਬ ਦੇ ਫੁੱਲਾਂ ਦੀ ਵਰਖਾ ਕਰਕੇ ਯਾਤਰਾ ਦਾ ਸਵਾਗਤ ਕੀਤਾ ਗਿਆ। shobhayatra ਵਿੱਚ 9 ਹਾਥੀ, 21 ਘੋੜੇ, ਬੈਂਡ ਵਾਜੇ, ਸਕੂਲ ਦੇ ਬੱਚੇ ਅਤੇ ਵੱਡੀ ਗਿਣਤੀ ਵਿੱਚ ਭਗਤਾਂ ਨੇ ਭਾਗ ਲਿਆ। ਇਸ ਦੌਰਾਨ ਭਗਤਾਂ ਨੇ sri Ram ਭਗਵਾਨ ਜੀ ਦੇ ਭਜਨ ਗਾਇਨ ਕੀਤੇ ਅਤੇ ਭੰਗੜੇ ਪਾ ਕੇ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ। sri Ram ਮੰਦਰ ਤੋਂ ਯੋਗੀਰਾਜ ਮਹਾਰਾਜ ਜੀ ਦੀ ਰਹਿਨੁਮਾਈ ਹੇਠ ਕੱਢੀ ਗਈ ਇਹ shobhayatra ਵੱਖ-ਵੱਖ ਇਲਾਕਿਆਂ ਤੋਂ ਹੁੰਦੀ ਹੋਈ ਵਾਪਸ ਮੰਦਰ ਆ ਕੇ ਸਮਾਪਤ ਹੋਈ। shobhayatra ਦੇ ਦੌਰਾਨ ਗੱਲਬਾਤ ਕਰਦੇ ਹੋਏ ਇੱਕ ਸ਼ਰਧਾਲੂ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਅੱਜ ਵੀ ਸ਼੍ਰੀ ਰਾਮਚੰਦਰ ਜੀ ਦੇ ਜਨਮ ਦਿਵਸ ਤੇ ਵਿਸ਼ਾਲ shobhayatra ਕੱਢੀ ਗਈ ਹੈ, ਜਿਸ ਵਿੱਚ ਦੇਸ਼ ਵਿਦੇਸ਼ ਤੋਂ ਰਾਮ ਭਗਤਾਂ ਨੇ ਆਪਣਾ ਵੱਡਮੁੱਲਾ ਯੋਗਦਾਨ ਪਾਇਆ ਹੈ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ sri Ram ਆਸ਼ਰਮ ਤੋਂ ਰਾਮਨਵਮੀ ਦੇ ਉਪਲਕਸ਼ 'ਚ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ, ਜਿਸ ਵਿੱਚ ਦੂਰੋਂ ਦੂਰੋਂ ਲੋਕ ਸ਼ਾਮਲ ਹੋਏ ਹੈ, ਜਿਸ ਵਿੱਚ 9 ਹਾਥੀ, 11 ਰਥ, 11 ਘੋੜੇ, ਘੋੜਸਵਾਰ, ਵਾਹਨ, ਗੱਡੀਆਂ, ਟਰਾਲੀਆਂ ਸਮੇਤ ਜੋ ਸਰਕਾਰ ਨੂੰ ਦਿੱਤਾ ਗਿਆ ਰੂਟ, ਉਸ ਮੁਤਾਬਕ ਅਸੀਂ ਸ਼ੋਭਾ ਯਾਤਰਾ ਨਿਕਾਲ ਰਹੇ ਹਾਂ। ਜੈ sri Ram.